ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਭ ਦਾ। ਜ਼ਿੰਦਗੀ ਦਾ ਸੰਦੇਸ਼ ਤੇ ਉਦੇਸ਼ ਦੇ ਬਾਰੇ ਵਿੱਚ, ਜਿਸ ਦੇ ਲੇਖਕ ਹਨ ਨਿਰਮਲ ਸਿੰਘ ਲਾਲੀ ਜੀ, ਜਿਸ ਦੇ ਲੇਖਕ ਹਨ ਨਿਰਮਲ। ਗੱਲ ਕਰਾਂਗੇ ਬੱਚੇ ਦਾ ਚਰਿੱਤਰ ਨਿਰਮਾਣ ਅਧਿਆਇ ਦੇ ਬਾਰੇ ਵਿੱਚ। ਕਹਿੰਦੇ ਵੈਸੇ ਤਾਂ ਸਿਆਣਿਆਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਦੇ ਕੋਕੋ ਦੇ ਬੱਚੇ ਹੁੰਦੇ ਆ। ਅਖਾਣ ਵੀ ਹੈ ਕਿ ਜਿੱਦਾਂ ਦੀ ਕੋਕੋ ਉੱਦਾਂ ਦੇ ਬੱਚੇ। ਇਹਦਾ ਭਾਵ ਇਹ ਹੁੰਦਾ ਹੈਗਾ ਆ ਕਿ ਜਿਹੜੇ ਹੈਰੀਡੇਟਰੀ ਗੁਣ ਹੁੰਦੇ ਹੈਗੇ ਆ, ਭਾਵ ਪਿਤਾ ਪੁਰਖੀ ਗੁਣ ਜਿਹੜੇ ਹੈਗੇ ਆ, ਉਹ ਬੱਚੇ ਦੇ ਵਿੱਚ ਮੌਜੂਦ ਹੁੰਦੇ ਹੈਗੇ ਆ। ਬੱਚੇ ਦੀ ਹੈਰੀਡੇਟਰੀ ਭਾਵ ਪਿਤਾ ਪੁਰਖੀ ਵਿਰਾਸਤ ਜਿਹੜੀ ਹੈਗੀ ਆ, ਉਹ ਮਨੁੱਖੀ ਸ਼ਖਸੀਅਤ ਨੂੰ ਅਤੇ ਵਾਤਾਵਰਨ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀ ਆ। ਇਸ ਵਾਤਾਵਰਨ ਨੂੰ ਅਸੀਂ ਤਿੰਨ ਭਾਗਾਂ ਦੇ ਵਿੱਚ ਵੰਡ ਸਕਦੇ ਹੈਗੇ ਆ। ਪਹਿਲਾ ਹੈਗਾ ਆ ਫਿਜ਼ੀਕਲ ਇਨਵਾਇਰਮੈਂਟ। ਫਿਜ਼ੀਕਲ ਇਨਵਾਇਰਮੈਂਟ ਕਿਹੜਾ ਹੁੰਦਾ ਆ? ਜਿਹੜਾ ਘਰ ਦੇ ਵਿੱਚ ਮਿਲਦਾ ਹੈਗਾ ਆ, ਭਾਵ ਘਰ ਵਿੱਚ ਫਰਨੀਚਰ ਆਦਿ ਜਿਸ ਤਰ੍ਹਾਂ ਦਾ ਹੈਗਾ ਆ, ਉਹਦਾ ਤੁਹਾਡੇ 'ਤੇ ਜ਼ਰੂਰ ਪ੍ਰਭਾਵ ਜਿਹੜਾ ਹੈਗਾ ਆ ਪੈਂਦਾ ਆ। ਦੂਜਾ ਹੈਗਾ ਇਕਨੋਮਿਕਲ ਫੈਕਟਰ, ਤੁਹਾਡੀ ਆਰਥਿਕ ਦਸ਼ਾ ਕਿਹੋ ਜਿਹੀ ਹੈਗੀ ਆ।
ਉਸ ਗੱਲ ਦਾ ਬੱਚੇ ਦੇ ਚਰਿੱਤਰ 'ਤੇ ਬਹੁਤ ਪ੍ਰਭਾਵ ਪੈਂਦਾ ਹੈਗਾ ਆ। ਤੁਸੀਂ ਅਮੀਰ ਹੋ ਜਾਂ ਗਰੀਬ ਹੋ, ਉਸ ਦਾ ਮਨੁੱਖੀ ਸੰਸਕਾਰਾਂ ਦੇ ਉੱਤੇ ਜ਼ਰੂਰ ਪ੍ਰਭਾਵ ਪੈਂਦਾ ਹੈਗਾ ਆ। ਇਸ ਤੋਂ ਇਲਾਵਾ ਕਹਿੰਦੇ ਤੀਜਾ ਫੈਕਟਰ ਕਿਹੜਾ ਹੈਗਾ ਆ? ਤੀਜਾ ਹੈਗਾ ਸੋਸ਼ਲ ਫੈਕਟਰ। ਸੋਸ਼ਲ ਫੈਕਟਰ ਦਾ ਮਤਲਬ ਹੈਗਾ ਆ ਕਿ ਤੁਸੀਂ ਕਿਸ ਤਰ੍ਹਾਂ ਦੀ ਸੁਸਾਇਟੀ ਵਿੱਚ ਰਹਿੰਦੇ ਹੋ, ਕਿਸ ਤਰ੍ਹਾਂ ਦੇ ਲੋਕਾਂ ਦੇ ਨਾਲ ਤੁਹਾਡਾ ਉੱਠਣਾ ਬੈਠਣਾ ਹੈਗਾ ਆ, ਉਹ ਜਿਹੜਾ ਸਾਰਾ ਕੁਝ ਤੁਹਾਡੀ ਸਮਾਜਿਕ ਸੰਗਤ ਦਾ ਵਾਤਾਵਰਣ ਕਿੱਦਾਂ ਦਾ ਹੈਗਾ ਆ, ਤੁਹਾਡੇ ਘਰ ਦੇ ਵਿੱਚ ਕਿੰਨੇ ਜੀਅ ਹੈਗੇ ਆ, ਕਿੰਨੇ ਪ੍ਰਕਾਰ ਦੇ ਜੀਅ ਆ, ਉਹਨਾਂ ਸਾਰੀਆਂ ਚੀਜ਼ਾਂ ਦਾ ਇੱਕ ਬੱਚੇ ਦੇ ਸ਼ਖਸੀਅਤ ਦੇ ਉੱਤੇ, ਉਹਦੇ ਚਰਿੱਤਰ ਨਿਰਮਾਣ ਦੇ ਵਿੱਚ ਮਹੱਤਵਪੂਰਨ ਯੋਗਦਾਨ ਹੈਗਾ, ਠੀਕ ਹੈ। ਜਿਹੜਾ ਵਾਤਾਵਰਣ ਹੈਗਾ ਆ, ਉਹਨੂੰ ਅਸੀਂ ਕਿੰਨੇ ਭਾਗਾਂ ਵਿੱਚ ਵੰਡ ਸਕਦੇ ਹਾਂ? ਇੱਕ ਹੈਗਾ ਫਿਜ਼ੀਕਲ ਇਨਵਾਇਰਨਮੈਂਟ, ਕਿ ਜਿਸ ਤਰ੍ਹਾਂ ਦਾ ਤੁਹਾਡੇ ਘਰ ਦੇ ਵਿੱਚ ਫਰਨੀਚਰ ਹੈਗਾ ਆ, ਉਹਦਾ ਪ੍ਰਭਾਵ ਤੁਹਾਡੇ 'ਤੇ ਪੈਂਦਾ ਹੈਗਾ ਆ। ਦੂਸਰਾ ਹੈਗਾ ਇਕਨੋਮਿਕਲ ਫੈਕਟਰ ਆ, ਕਿ ਤੁਹਾਡੀ ਆਰਥਿਕ ਦਸ਼ਾ ਕਿੱਦਾਂ ਦੀ ਆ, ਤੁਸੀਂ ਅਮੀਰ ਹੋ, ਤੁਸੀਂ ਗਰੀਬ ਹੋ, ਉਹਦਾ ਤੁਹਾਡੇ ਸੰਸਕਾਰਾਂ 'ਤੇ ਜ਼ਰੂਰ ਪ੍ਰਭਾਵ ਪੈਂਦਾ ਆ। ਤੀਸਰਾ ਜਿਹੜਾ ਹੈਗਾ ਆ, ਉਹ ਹੈਗਾ ਆ ਸੋਸ਼ਲ ਫੈਕਟਰ। ਸੋਸ਼ਲ ਫੈਕਟਰ ਦਾ ਭਾਵ ਇਹ ਹੈਗਾ ਆ ਕਿ ਜਿਹੜਾ ਵੀ ਕਿੱਦਾਂ ਦੀ ਤੁਸੀਂ ਸੁਸਾਇਟੀ ਦੇ ਵਿੱਚ ਰਹਿੰਦੇ ਹੋਗੇ ਆ, ਤੁਹਾਡੀ ਸੰਗਤ ਕਿੱਦਾਂ ਦੀ ਹੈਗੀ ਆ, ਉਹਦਾ ਵਾਤਾਵਰਨ ਕਿਸ ਤਰ੍ਹਾਂ ਦਾ ਹੈਗਾ ਆ, ਘਰ ਦੇ ਜਿਹੜੇ ਜੀਅ ਆ ਉਹਨਾਂ ਦਾ ਸੁਭਾਅ ਕਿਸ ਤਰ੍ਹਾਂ ਦਾ ਹੈਗਾ ਆ, ਇਹਨਾਂ ਸਾਰੀਆਂ ਗੱਲਾਂ ਦਾ ਬੱਚੇ ਦੇ ਚਰਿੱਤਰ ਦੇ ਨਿਰਮਾਣ ਦੇ ਵਿੱਚ ਮਹੱਤਵਪੂਰਨ ਯੋਗਦਾਨ ਹੈਗਾ ਆ। ਬੱਚੇ ਨੂੰ ਭੈੜੀ ਸੰਗਤ ਤੋਂ ਦੂਰ ਰੱਖਣਾ ਚਾਹੀਦਾ ਆ। ਸਿਆਣਿਆਂ ਦਾ ਕਥਨ ਹੈ ਕਿ "Better alone than in a bad company." ਠੀਕ ਹੈ ਕਿ ਬੁਰੀ ਸੰਗਤ ਨਾਲੋਂ ਇਕੱਲਾ ਜਿਹੜਾ ਹੈਗਾ ਆ ਇਨਸਾਨ ਰਹਿੰਦਾ ਆ, ਉਹ ਜ਼ਿਆਦਾ ਵਧੀਆ ਹੈਗਾ ਆ। Man is known by the company he keep. ਕਹਿੰਦਾ ਜਿਹੜਾ ਮਨੁੱਖ ਆ, ਉਹ ਆਪਣੀ ਸੰਗਤ ਤੋਂ ਪਹਿਚਾਣਿਆ ਜਾਂਦਾ ਹੈਗਾ ਆ। Similarity is the mother of friendship. ਠੀਕ ਹੈ, ਜਿਹੜੀ ਦੋਸਤੀ ਹੈਗੀ ਆ, ਉਹ ਸਮਾਨਤਾ ਵਾਲਿਆਂ ਦੇ ਵਿੱਚ ਹੀ ਵਧੀਆ ਲੱਗਦੀ ਹੈ। ਕਹਿੰਦੇ ਘੁੱਗੀ ਕਦੇ ਵੀ ਕਾਵਾਂ ਨਾਲ ਨਹੀਂ ਉੱਡਦੀ, ਇਸ ਲਈ ਆਪਣੇ ਵਰਗੇ ਦੋਸਤ ਬਣਾਓ, ਆਪਣੇ ਵਰਗੇ ਨਾਲ ਸੰਬੰਧ ਬਣਾਓ। ਕਹਿੰਦੇ ਜਿਹੜੀ ਘੁੱਗੀ ਕਾਵਾਂ ਨਾਲ ਨਹੀਂ ਉੱਡਦੀ, ਆਪਣੇ ਵਰਗੇ ਨਾਲ ਸੰਬੰਧ ਬਣਾਓ। ਆਪਣੇ ਜੀਵਨ ਮਨੋਰਥ ਦੀ ਚੋਣ ਜਿਹੜੀ ਹੈਗੀ ਆ ਸਾਵਧਾਨੀ ਨਾਲ ਕਰੋ। ਆਪਣੇ ਲਕਸ਼ ਨੂੰ ਸਦਾ ਹੀ ਆਪਣੇ ਸਾਹਮਣੇ ਰੱਖੋ। ਤੁਸੀਂ ਜਿਹੜੇ ਵੀ ਖੇਤਰ ਵਿੱਚ ਕੋਈ ਪ੍ਰਾਪਤੀ ਕਰਨਾ ਚਾਹੁੰਦੇ ਹੋ, ਉਸ ਪ੍ਰਕਾਰ ਦੇ ਬੰਦਿਆਂ ਦੀ ਸੰਗਤ ਕਰੋ। ਉਦਾਹਰਨ ਵਜੋਂ ਜੇ ਕੋਈ ਡਾਕਟਰ ਬਣਨਾ ਚਾਹੁੰਦਾ ਹੈ ਤਾਂ ਉਹ ਡਾਕਟਰ ਦੀ ਸੰਗਤ ਕਰੇ, ਅਧਿਆਪਕ ਜਿਹੜਾ ਹੈਗਾ ਅਧਿਆਪਕ ਦੀ ਸੰਗਤ ਕਰੇ। ਇਹਦੇ ਨਾਲ ਮਨ ਦੀ ਸ਼ਾਂਤੀ ਪ੍ਰਾਪਤ ਹੁੰਦੀ ਹੈਗੀ ਆ ਅਤੇ ਤੁਹਾਨੂੰ ਜਿਹੜਾ ਗਿਆਨ ਵੀ ਪ੍ਰਾਪਤ ਹੁੰਦਾ ਹੈਗਾ ਆ। ਬਹੁਤ ਬਹੁਤ ਸਵਾਗਤ ਹੈ ਜੀ ਸਭ ਦਾ, ਬਹੁਤ ਬਹੁਤ ਧੰਨਵਾਦ।
ਬੱਚੇ ਕੀ ਆ, ਦੇਸ਼ ਦਾ ਸਰਮਾਇਆ ਹੁੰਦੇ ਹਨ ਅਤੇ ਮਨੁੱਖ ਦਾ ਅਸਲੀ ਸਰਮਾਇਆ ਜਿਹੜਾ ਹੈਗਾ ਆ, ਬੱਚੇ ਹੀ ਹੁੰਦੇ ਹਨ। ਸਦੀਆਂ ਤੋਂ ਹੀ ਸੰਸਾਰ ਦੇ ਵਿੱਚ ਪ੍ਰਚਾਰਕ, ਰਹਿਬਰ, ਅਵਤਾਰ ਅਤੇ ਗੁਰੂ ਸਾਹਿਬਾਨ ਜਿਹੜੇ ਹੈਗੇ ਆ, ਉਹ ਆਏ ਆ। ਉਹਨਾਂ ਨੇ ਮਨੁੱਖ ਨੂੰ ਚੰਗੇ ਸਮਾਧਾਨ ਦੇ ਲਈ, ਚੰਗੇ ਭਾਵ ਚੰਗੇ ਮਨੁੱਖ ਬਣਨ ਦੇ ਲਈ ਗ੍ਰੰਥ ਲਿਖੇ ਆ। ਉਹਨਾਂ ਵਿੱਚ ਮਨੁੱਖ ਨੂੰ ਸੁਚੱਜਾ ਅਤੇ ਸਦਾਚਾਰਕ ਜੀਵਨ ਜਿਊਣ ਦੀ ਜਾਂਚ ਦੱਸੀ। ਉਹਨਾਂ ਨੇ ਪਰਮਾਤਮਾ ਦੀ ਪ੍ਰਾਪਤੀ ਦੇ ਵੱਖ-ਵੱਖ ਧਰਮਾਂ ਦੇ ਵਿੱਚ ਵੱਖ-ਵੱਖ ਸਾਧਨ ਦੱਸੇ ਆ, ਪਰ ਅਜੇ ਤੱਕ ਇਹ ਮਨੁੱਖ ਇੱਕ ਚੰਗਾ ਮਨੁੱਖ ਜਿਹੜਾ ਹੈਗਾ ਆ ਨਹੀਂ ਬਣ ਸਕਿਆ ਅਤੇ ਨਾ ਹੀ ਅਜਿਹੇ ਸਮਾਜ ਦੀ ਸਿਰਜਣਾ ਹੋ ਸਕੀ ਆ ਜਿੱਥੇ ਹਰ ਮਨੁੱਖ ਨੂੰ ਬਰਾਬਰਤਾ, ਨਿਆਂ, ਆਜ਼ਾਦੀ, ਭਰਾਤਰੀ ਭਾਵ, ਖੁਸ਼ਹਾਲੀ ਅਤੇ ਸ਼ਾਂਤਮਈ ਜੀਵਨ ਜਿਹੜਾ ਹੈਗਾ ਆ ਪ੍ਰਾਪਤ ਹੋ ਸਕੇ। ਜਿੰਨੀ ਦੇਰ ਤੱਕ ਹਰ ਵਿਅਕਤੀ ਇੱਕ ਆਦਰਸ਼ਕ ਮਨੁੱਖ ਜਿਹੜਾ ਹੈਗਾ ਆ ਨਹੀਂ ਬਣਦਾ, ਤਦ ਤੱਕ ਇੱਕ ਆਦਰਸ਼ਕ ਸਮਾਜ ਦੀ ਸਥਾਪਨਾ ਸੰਭਵ ਨਹੀਂ ਹੈ, ਕਿਉਂਕਿ ਸਮਾਜ ਮਨੁੱਖਾਂ ਦੇ ਇਕੱਠ ਨੂੰ ਕਿਹਾ ਜਾਂਦਾ ਹੈਗਾ ਆ ਅਤੇ ਇਹ ਸਿੱਖਿਆਵਾਂ ਜਿਹੜੀਆਂ ਹੈਗੀਆਂ ਬੱਚੇ ਨੂੰ ਸ਼ੁਰੂ ਤੋਂ ਹੀ ਦਿੱਤੀਆਂ ਜਾਣ। ਇਹੋ ਕਾਰਨ ਹੈ ਕਿ ਸਮਾਜ ਵਿੱਚ ਅਜੇ ਤੱਕ ਨਿਖਾਰ ਨਹੀਂ ਆ ਸਕਿਆ, ਸਗੋਂ ਦਿਨ ਬ ਦਿਨ ਨਿਘਾਰ ਹੀ ਆ ਰਿਹਾ ਆ। ਭਾਵ ਸਮਾਜ ਦੇ ਵਿੱਚ ਈਰਖਾ, ਖੁਦਗਰਜ਼ੀ, ਅਹੰਕਾਰ, ਅਗਿਆਨਤਾ, ਮੂਰਖਤਾ, ਦੁਸ਼ਟਤਾ, ਪਾਪ ਵਰਗੀਆਂ ਅਮਾਨਵੀ ਕਦਰਾਂ ਕੀਮਤਾਂ ਦਾ ਬੋਲਬਾਲਾ ਆ। ਬੱਚੇ ਨੂੰ ਪਹਿਲਾਂ ਤੋਂ ਹੀ ਚੰਗੇ ਸੰਸਕਾਰ ਦਿੱਤੇ ਜਾਣ। ਬੱਚੇ ਦਾ ਚਰਿੱਤਰ ਨਿਰਮਾਣ ਭਾਵ ਸਿੱਖਿਅਕ ਕੇਂਦਰ ਪਹਿਲਾ ਹੁੰਦਾ ਹੈ ਉਸਦੇ ਮਾਤਾ ਪਿਤਾ, ਦੂਜਾ ਉਸਦਾ ਸਕੂਲ ਅਤੇ ਤੀਜਾ ਧਾਰਮਿਕ ਸੰਸਥਾਵਾਂ ਭਾਵ ਗੁਰੂ ਘਰ। ਇਹ ਉਹ ਥਾਵਾਂ ਹਨ ਜਿਨ੍ਹਾਂ ਨੇ ਬੱਚੇ ਦੇ ਚਰਿੱਤਰ ਨਿਰਮਾਣ ਦੇ ਵਿੱਚ ਸਹਾਈ ਹੋਣਾ ਹੁੰਦਾ ਹੈ। ਬੱਚਾ ਇੱਕ ਕੋਰੀ ਸਲੇਟ ਦੀ ਤਰ੍ਹਾਂ ਹੁੰਦਾ ਹੈ, ਉਸ ਉੱਪਰ ਜੋ ਚਾਹੇ ਲਿਖ ਸਕਦੇ ਹੋ। ਜੇਕਰ 100% ਨਹੀਂ ਹੋ ਸਕਦਾ ਤਾਂ ਕੁਝ ਜ਼ਰੂਰ ਫਰਕ ਪਵੇਗਾ। ਯਤਨ ਕਰਦੇ ਰਹਿਣਾ ਚਾਹੀਦਾ ਹੈ। ਇਸ ਲਈ ਸਭ ਤੋਂ ਪਹਿਲਾਂ ਮਾਤਾ ਪਿਤਾ ਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਪਹਿਲਾਂ ਤੋਂ ਚੰਗੇ ਗੁਣਾਂ ਦੀ ਸਿੱਖਿਆ ਦੇਣ, ਭਾਵ ਚੰਗੇ ਸੰਸਕਾਰ ਪੈਦਾ ਕਰਨ, ਉਹਨਾਂ ਨੂੰ ਸਦਾਚਾਰਕ ਬਣਨ ਦੀ ਸਿੱਖਿਆ ਦੇਣ। ਸਦਾ ਸੱਚ ਬੋਲਣਾ ਅਤੇ ਝੂਠ ਨਾ ਬੋਲਣਾ, ਕਿਸੇ ਦਾ ਬੁਰਾ ਨਾ ਕਰਨਾ, ਕਿਸੇ ਦਾ ਦਿਲ ਨਾ ਦੁਖਾਉਣਾ, ਕਿਸੇ ਨਾਲ ਧੋਖਾ ਨਾ ਕਰਨਾ, ਕਿਸੇ ਦੇ ਹੱਕ ਦਾ ਨਾ ਖਾਣਾ, ਭੈੜੀ ਸੰਗਤ ਤੋਂ ਬਚਣਾ। ਜਿਵੇਂ ਸ਼੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਗਲਤ ਕੰਮ ਨਾ ਕਰਨਾ। ਜਿਵੇਂ ਸ਼੍ਰੀ ਗੁਰੂ ਅਮਰਦਾਸ ਜੀ ਫਰਮਾਉਂਦੇ ਹਨ, ਐਸਾ ਕੰਮ ਮੂਲ ਨਾ ਕੀਚੇ ਜਿਤ ਅੰਤ ਪਛਤਾਈਏ। ਦੂਜਿਆਂ ਨੂੰ ਪਿਆਰ ਕਰਨਾ, ਸਤਿਕਾਰ ਦੇਣਾ, ਕਾਮ, ਕ੍ਰੋਧ, ਲੋਭ, ਅਹੰਕਾਰ ਅਤੇ ਈਰਖਾ ਦਾ ਤਿਆਗ ਕਰਨਾ, ਨਿਮਰਤਾ, ਸਹਿਣਸ਼ੀਲਤਾ, ਹਮਦਰਦੀ, ਦਇਆ ਅਤੇ ਸਬਰ ਸੰਤੋਖ ਦੇ ਧਾਰਨੀ ਹੋਣਾ, ਇਹ ਸਭ ਕੁਝ ਬੱਚਾ ਘਰ ਤੋਂ ਹੀ ਸਿੱਖਦਾ ਹੈ।
ਅਸੀਂ ਬੱਚਿਆਂ ਨੂੰ ਅੱਖਰੀ ਗਿਆਨ ਭਾਵ ਸਕੂਲੀ ਵਿੱਦਿਆ ਬਾਰੇ ਤਾਂ ਬਹੁਤ ਕੁਝ ਸਿਖਾਉਂਦੇ ਹਾਂ, ਪਰ ਮਨੁੱਖੀ ਅਤੇ ਨੈਤਿਕ ਕਦਰਾਂ ਕੀਮਤਾਂ ਬਾਰੇ ਬਹੁਤ ਘੱਟ ਦੱਸਦੇ ਹਾਂ, ਭਾਵ ਚੰਗੇ ਇਨਸਾਨ ਬਣਨ ਵੱਲ ਘੱਟ ਧਿਆਨ ਦਿੰਦੇ ਹਾਂ। ਬੱਚਿਆਂ ਦੀ ਸਿਹਤ ਵੱਲ ਵੀ ਬਹੁਤ ਘੱਟ ਧਿਆਨ ਦਿੰਦੇ ਹਾਂ। ਇਹ ਸਭ ਕੁਝ ਤਾਂ ਹੀ ਹੋ ਸਕਦਾ ਹੈ ਜੇਕਰ ਮਾਤਾ ਪਿਤਾ ਪਹਿਲਾਂ ਆਪ ਇਹਨਾਂ ਗੱਲਾਂ ਵੱਲ ਧਿਆਨ ਦੇਣ ਅਤੇ ਬੱਚਿਆਂ ਦੇ ਲਈ ਨਮੂਨਾ ਬਣਨ। ਮਾਤਾ ਪਿਤਾ ਪਹਿਲਾਂ ਆਪ ਇਹਨਾਂ ਗੁਣਾਂ ਦੇ ਧਾਰਨੀ ਬਣਨ, ਉਹ ਆਪ ਪਹਿਲਾਂ ਇੱਕ ਆਦਰਸ਼ਕ ਜੋੜਾ ਬਣਨ। ਬੱਚੇ ਉਹਨਾਂ ਪਾਸੋਂ ਸੇਧ ਲੈ ਕੇ ਆਪਣੇ ਜੀਵਨ ਨੂੰ ਸੁਚੱਜਾ ਬਣਾ ਸਕਣਗੇ। ਬੱਚਿਆਂ ਨੂੰ ਆਪਣੇ ਸੱਭਿਆਚਾਰ ਨਾਲ ਜੋੜਿਆ ਜਾਵੇ ਅਤੇ ਆਪਣੇ ਪਰਿਵਾਰਕ ਰਿਸ਼ਤਿਆਂ ਬਾਰੇ ਜਾਣਕਾਰੀ ਦਿੱਤੀ ਜਾਵੇ, ਜਿਵੇਂ ਡੈਡੀ, ਮੰਮੀ, ਅੰਕਲ, ਆਂਟੀ ਦੀ ਥਾਂ ਮਾਤਾ ਪਿਤਾ, ਚਾਚਾ, ਤਾਇਆ, ਮਾਮਾ, ਫੁੱਫੜ, ਮਾਸੜ ਆਦਿ ਸ਼ਬਦਾਂ ਦੀ ਵਰਤੋਂ ਸਿਖਾਈ ਜਾਵੇ। ਐਸੇ ਤਰ੍ਹਾਂ ਹੀ ਬੱਚੇ ਦਾ ਦੂਜਾ ਸਿੱਖਿਆ ਕੇਂਦਰ ਜਿਹੜਾ ਹੈਗਾ ਆ, ਉਹ ਸਕੂਲ ਹੈ। ਬੱਚੇ ਲਈ ਸਕੂਲਾਂ ਕਾਲਜਾਂ ਦਾ ਵਾਤਾਵਰਨ ਚੰਗਾ ਹੋਣਾ ਚਾਹੀਦਾ ਹੈ, ਕਿਉਂਕਿ ਵਾਤਾਵਰਨ ਬੱਚੇ ਦੇ ਜੀਵਨ ਨੂੰ ਬਹੁਤ ਪ੍ਰਭਾਵਿਤ ਕਰਦਾ ਹੈ। ਅੱਖਰੀ ਗਿਆਨ ਦੇ ਨਾਲ ਨਾਲ ਬੱਚਿਆਂ ਨੂੰ ਵਿਵਹਾਰ, ਨੈਤਿਕ ਅਤੇ ਸਰੀਰਕ ਸਿੱਖਿਆ ਵੀ ਦਿੱਤੀ ਜਾਣੀ ਚਾਹੀਦੀ ਹੈ, ਜਿਸ ਦੀ ਸਾਡੀ ਵਰਤਮਾਨ ਵਿੱਦਿਅਕ ਪ੍ਰਣਾਲੀ ਵਿੱਚ ਬਹੁਤ ਵੱਡੀ ਘਾਟ ਹੈ। ਸਕੂਲਾਂ ਕਾਲਜਾਂ ਦੇ ਵਿੱਚ ਹਿੰਸਕ ਘਟਨਾਵਾਂ ਅੱਜ ਕੱਲ੍ਹ ਵੱਧ ਰਹੀਆਂ ਹਨ। ਪੁਰਾਣੇ ਸਮੇਂ ਦੇ ਵਿੱਚ ਅਧਿਆਪਕ ਨੂੰ ਗੁਰੂ ਦਾ ਦਰਜਾ ਪ੍ਰਾਪਤ ਸੀਗਾ। ਅਧਿਆਪਕ ਨੂੰ ਵੀ ਬਿਲਡਰ ਆਫ the nation ਭਾਵ ਕੌਮ ਦਾ ਨਿਰਮਾਤਾ ਕਿਹਾ ਜਾਂਦਾ ਸੀ, ਪਰ ਅੱਜ ਇਹ ਵਿਦਿਆਰਥੀ ਅਤੇ ਅਧਿਆਪਕ ਦੇ ਇਹ ਸੰਬੰਧ ਨਹੀਂ ਰਹੇ। ਅੱਜ ਚੰਗੀਆਂ ਕਦਰਾਂ ਕੀਮਤਾਂ ਅਲੋਪ ਹੋ ਰਹੀਆਂ ਹਨ। ਆਪਣੇ ਵਿਰਸੇ ਅਤੇ ਸੱਭਿਆਚਾਰ ਨੂੰ ਅਤੇ ਪੁਰਾਣੀਆਂ ਮਨੁੱਖੀ ਅਤੇ ਨੈਤਿਕ ਕਦਰਾਂ ਕੀਮਤਾਂ ਸੁਰਜੀਤ ਰੱਖਣ ਦੀ ਲੋੜ ਹੈ। ਇਸ ਤੋਂ ਬਾਅਦ ਬੱਚੇ ਦਾ ਸਿੱਖਿਆ ਕੇਂਦਰ ਗੁਰੂ ਘਰ ਹੈ, ਭਾਵ ਧਾਰਮਿਕ ਸੰਸਥਾਵਾਂ, ਕਿਉਂਕਿ ਧਰਮ ਦਾ ਵੀ ਬੱਚੇ ਦੇ ਚਰਿੱਤਰ ਨਿਰਮਾਣ ਵਿੱਚ ਇੱਕ ਵੱਡਾ ਯੋਗਦਾਨ ਜਿਹੜਾ ਹੈਗਾ ਹੁੰਦਾ ਆ, ਕਿਉਂਕਿ ਬੱਚਿਆਂ ਨੂੰ ਧਰਮ ਦੇ ਸਹੀ ਅਰਥਾਂ ਤੋਂ ਜਾਣੂ ਕਰਵਾਇਆ ਜਾਵੇ। ਇਹਨਾਂ ਥਾਵਾਂ ਨੂੰ ਸਹੀ ਅਰਥਾਂ ਵਿੱਚ ਧਾਰਮਿਕ ਕੇਂਦਰ ਬਣਾਇਆ ਜਾਵੇ। ਪਰ ਅੱਜ ਕੱਲ੍ਹ ਜ਼ਿਆਦਾਤਰ ਇਸ ਨੂੰ ਮਨੋਰੰਜਨ ਦਾ ਸਾਧਨ ਹੀ ਸਮਝਿਆ ਜਾਂਦਾ ਹੈ। ਥੋੜ੍ਹੇ ਹੀ ਲੋਕ ਹਨ ਜਿਹੜੇ ਸ਼ਰਧਾ ਨਾਲ ਗੁਰੂ ਘਰ ਆਉਂਦੇ ਹਨ, ਭਾਵ ਕੁਝ ਸਿੱਖਣ ਲਈ। ਸੰਗਤ ਗੁਰਬਾਣੀ ਪੜ੍ਹਦੀ ਵੀ ਹੈ ਅਤੇ ਗੁਰੂ ਘਰ ਵੀ ਆਉਂਦੀ ਹੈ, ਪਰ ਗੁਰਬਾਣੀ ਸਾਨੂੰ ਸਿੱਖਿਆ ਕੀ ਦਿੰਦੀ ਹੈ, ਉਸ ਉੱਤੇ ਅਸੀਂ ਅਮਲ ਨਹੀਂ ਕਰਦੇ। ਮਾਤਾ ਪਿਤਾ ਨੂੰ ਚਾਹੀਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਗੁਰੂ ਘਰ ਜਾਣ ਦੀ ਪ੍ਰੇਰਨਾ ਦੇਣ ਅਤੇ ਬੱਚਿਆਂ ਨੂੰ ਗੁਰੂ ਸਾਹਿਬਾਨਾਂ ਵੱਲੋਂ ਦਿੱਤੇ ਉਪਦੇਸ਼ ਅਤੇ ਸਿੱਖਿਆ ਬਾਰੇ ਸਮਝਾਉਣ, ਜਿਸ ਨਾਲ ਬੱਚੇ ਦਾ ਚਰਿੱਤਰ ਨਿਰਮਾਣ ਚੰਗਾ ਹੋ ਸਕਦਾ ਹੈ। ਬੱਚਾ ਇੱਕ ਚੰਗਾ ਮਨੁੱਖ ਬਣ ਕੇ ਇੱਕ ਚੰਗੇ ਸਮਾਜ ਦੀ ਸਿਰਜਣਾ ਕਰੇਗਾ। ਇੱਕ ਚੰਗੇ ਸਮਾਜ ਵਿੱਚੋਂ ਹੀ ਚੰਗੇ ਇਨਸਾਨ, ਚੰਗੇ ਡਾਕਟਰ, ਚੰਗੇ ਅਧਿਆਪਕ, ਚੰਗੇ ਧਾਰਮਿਕ ਆਗੂ, ਚੰਗੇ ਰਾਜਨੀਤਿਕ, ਚੰਗੇ ਇੰਜੀਨੀਅਰ ਅਤੇ ਚੰਗੇ ਵਕੀਲ ਪੈਦਾ ਹੋਣਗੇ। ਧੰਨਵਾਦ।